ਹੋਵੋਗੇ। ਤੇ ਅੱਜ ਮਨ ਫਿਰ ਕੀਤਾ ਵੀ ਕਈ ਬੰਦੇ, ਕਈ ਭੈਣ ਭਰਾ ਆਪਣੇ ਲਾਈਵ ਦੇ ਵਿੱਚ ਬਹੁਤ ਜੁੜਦੇ ਨੇ। ਜਿਹੜੇ ਜੁੜਦੇ ਨੇ, ਉਹਨਾਂ ਦਾ ਪਹਿਲਾਂ ਹੀ ਭਾਈ ਬਹੁਤ ਬਹੁਤ ਧੰਨਵਾਦ। ਤੇ ਆਓ, ਜਿਹੜੇ ਲਾਈਵ ਕਰ ਰਹੇ ਨੇ, YouTube ਤੇ ਬੈਠੇ ਹੋਏ ਨੇ, ਰਲ ਮਿਲ ਕੇ, ਤੁਸੀਂ ਟਾਈਟਲ ਪੜ੍ਹ ਲਿਆ ਹੋਣਾ, ਦੋ ਚਾਰ ਗੱਲਾਂ ਕਰੀਏ, ਕਿਉਂਕਿ ਗੱਲਾਂ ਬਾਤਾਂ ਦੇ ਨਾਲ ਹੀ ਸਾਂਝ ਵੱਧਦੀ ਹੈ। ਤੇ ਕਈ ਗੱਲਾਂ ਬਾਤਾਂ ਕਈ ਵਾਰੀ ਕਿਸੇ ਵਾਸਤੇ ਜਿਵੇਂ ਰਾਮਬਾਣ ਬੂਟੀ ਨਹੀਂ ਹੁੰਦੀ, ਨਾਂ ਲੈਂਦੇ ਨੇ, ਕਈ ਗੱਲਾਂ ਬਾਤਾਂ ਕਿਸੇ ਵਾਸਤੇ ਇਸ ਤਰ੍ਹਾਂ ਦਾ ਕੰਮ ਕਰ ਜਾਂਦੀਆਂ ਨੇ। ਤੇ ਆਓ, ਅੱਜ ਗਰਮੀ ਬਹੁਤ ਹੈ, ਫਿਰ ਵੀ ਜਿਹੜਾ ਕੋਈ ਬੰਦਾ ਕੋਈ ਵੀ ਕਾਰਜ ਕਰਦਾ ਹੈ, ਉਹ ਇਨਸਾਨ ਆਪਣੇ ਕਾਰਜ ਤੋਂ ਪਿੱਛੇ ਨਹੀਂ ਹਟ ਸਕਦਾ, ਮਿਹਨਤ ਤੋਂ ਕਹਿ ਲਓ। ਆਓ, ਜਿਹੜੇ ਜੁੜ ਰਹੇ ਨੇ, ਬੇਨਤੀ ਹੈ, ਅੱਗੇ ਵੀ ਮੈਂ ਕਹਿੰਦਾ ਹੁੰਦਾ ਵੀ ਭਾਈ ਲਾਈਕ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਵਾਸਤੇ ਮਿਹਨਤ ਕਰਕੇ ਤੁਹਾਡੇ ਕੋਲ ਨਾਲ ਗੱਲਾਂ ਬਾਤਾਂ ਕਰਦੇ ਆ, ਤੇ ਤੁਸੀਂ ਵੀ ਇੰਨਾ ਕੁ ਕੰਮ ਹੀ ਕਰ ਦਿਆ ਕਰੋ। ਜਿੰਨੇ ਵੀ ਯੂਟਿਊਬਰ ਨੇ ਨਾ, ਸਾਰੇ ਲਾਈਕ ਹਾਈਡ ਕਿਉਂ ਕਰਕੇ ਰੱਖਦੇ ਨੇ? ਵੇਖੋ ਕਿੱਡੀ ਅਗਲਾ ਮੁਸ਼ੱਕਤ ਦੇ ਨਾਲ ਸਾਰਾ ਕੁਝ ਕਰਦਾ ਹੈ, ਤੇ ਕਈ ਵਾਰੀ ਅਸੀਂ ਗੱਲਾਂ ਛੱਡ ਦਿੰਨੇ ਆ, ਪਰ ਜੇ ਲਾਈਕ ਕਰਦੇ ਆ ਕਿਸੇ ਦੀ ਦਾ ਹੋਰ ਮਨ ਬਣਦਾ ਹੈ ਵੀ ਭਾਈ ਇਦੂੰ ਵੀ ਵੱਧ ਕੇ ਕੁਛ ਨਾ ਕੁਛ ਕੀਤਾ ਜਾਵੇ। ਤੇ ਗੱਲਾਂ ਬਾਤਾਂ ਕਰੀਏ। ਅੱਜ ਕੱਲ ਦਾ ਮਾਹੌਲ ਸਾਰਿਆਂ ਨੂੰ ਪਤਾ ਹੀ ਹੈ ਵੀ ਕੀ ਕੁਝ ਚੱਲ ਰਿਹਾ ਹੈ ਇਸ ਦੁਨੀਆ ਤੇ। ਕਹਿੰਦੇ ਦੁਨੀਆ ਰੰਗ ਬਰੰਗੀ, ਦੁਨੀਆ ਇਹ ਜੋ ਦੁਨੀਆ ਰੰਗ ਬਰੰਗੀ, ਇੱਥੇ ਕਈ ਬੜੇ ਚੰਗੇ ਤੇ ਕਈ ਅਮਲੀ ਭੰਗੀ। ਦੁਨੀਆਦਾਰੀ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ। ਹੁਣ ਵੇਖੋ, ਬੰਦਾ ਕੋਈ ਵੀ ਲਾ ਲਓ, ਚਾਹੇ ਅਸੀਂ ਆ ਚਾਹੇ ਤੁਸੀਂ ਆ, ਜਿਹੜੇ ਮਹਾਰਾਜ ਨੇ ਬਚਨ ਕੀਤੇ ਨੇ ਉਹ ਆਪਣੇ ਸਾਰਿਆਂ ਵਾਸਤੇ ਇੱਕ ਨੇ। ਪਰ ਜਿਹੜਾ ਇਨਸਾਨ ਇਨਸਾਨੀਅਤ ਨੂੰ ਭੁੱਲ ਜਾਵੇ ਤੇ ਫਿਰ ਕੋਈ ਵੀ ਬਚਨ ਕਿਸੇ ਕੋਈ ਕੰਮ ਨਹੀਂ ਆਉਂਦਾ, ਕਿਉਂਕਿ ਇਸ ਦੁਨੀਆ ਤੇ ਕੇਵਲ ਇਹ ਨਹੀਂ ਵੀ ਪਰਮਾਤਮਾ ਨੇ ਆਪਾਂ ਨੂੰ ਬਸ ਵੀ ਨਾਮ ਜਪਣ ਵਾਸਤੇ ਭੇਜਿਆ ਜਾਂ ਹੋਰ ਕੁਝ ਕਰਨਾ ਹੀ ਨਹੀਂ। ਨਹੀਂ ਨਹੀਂ, ਕਹਿੰਦੇ ਅਸਲ ਵਿੱਚ ਕਿਵੇਂ ਇਨਸਾਨ ਦਾ ਮਨ ਕਿਵੇਂ ਹੋਣਾ ਚਾਹੀਦਾ ਹੈ। ਸਾਰੀ ਰਾਤ ਵਾਹਿਗੁਰੂ ਵਾਹਿਗੁਰੂ ਕੀਤਾ, ਸਵੇਰੇ ਉੱਠ ਕੇ ਦੁੱਧ 'ਚ ਪਾਣੀ ਪਾਤਾ। ਕਹਿੰਦੇ ਹੁੰਦਾ ਕੀ ਹੈ, ਡੇਢ ਲੱਖ ਤਨਖਾਹ ਹੁੰਦੀ ਹੈ, ਫਿਰ ਵੀ ਕਹਿੰਦੇ ਉੱਤੋਂ ਬਣਾਉਣੇ ਪੈਂਦੇ ਨੇ। ਪਰ ਮੈਂ ਇੱਕ ਤੁਹਾਡੇ ਨਾਲ ਵਿਚਾਰ ਸਾਂਝੀ ਕਰਨੀ ਸੀ ਇਨਸਾਨ ਦੀ, ਕਿਉਂਕਿ ਜਿਵੇਂ ਕਹਿੰਦੇ ਨਾ ਵੀ ਗਰੀਬ ਦਾ ਦਿਲ ਬਹੁਤ ਹੁੰਦਾ ਹੈ। ਹੁਣ ਗਰੀਬ ਕੌਣ ਹੈ ਸਾਡੀ ਨਿਗਾਹ ਦੇ ਵਿੱਚ, ਲੋਕਾਂ ਦੀ ਨਿਗਾਹ ਵਿੱਚ ਗਰੀਬ ਕੌਣ ਹੈ? ਕਿਉਂਕਿ ਜਿਹੜਾ ਆਪਣੇ ਘਰੇ ਪ੍ਰਸ਼ਾਦਾ ਛਕ ਕੇ ਸੌਂਦਾ ਹੈ।
ਤੇ ਉਹ ਉਹਦੇ ਕਿਉਂਕਿ ਮਨ ਨੇ ਸੋਚਣਾ ਜਿਹੜਾ ਕੁਝ ਸੋਚਣਾ। ਗਰੀਬ ਕੌਣ? ਵੀ ਜਿਹਦੇ ਕੋਲੇ ਕੁਝ ਹੈ ਨਹੀਂਗਾ ਉਹ ਗਰੀਬ। ਉਹ ਤੇ ਕਈ ਵਾਰੀ ਗੱਲਾਂ ਵੀ ਕਰ ਜਾਂਦਾ, ਵੇਖਾਂਗਾ ਜਦੋਂ ਮੇਰੇ ਕੋਲੇ ਆ ਗਿਆ। ਗਰੀਬ ਉਹ ਹੁੰਦਾ ਜਿਹੜਾ ਦੁਨੀਆ ਦਾ ਰਾਜਾ ਵੀ ਬਣ ਜਾਵੇ, ਸਾਰਾ ਕੁਝ ਹੀ ਹਾਸਲ ਕਰ ਲਵੇ, ਫਿਰ ਵੀ ਕਵੇ ਵੀ ਮਹਾਰਾਜ ਇਹ ਮੇਰਾ ਨਹੀਂ, ਇਹ ਸਾਰਾ ਕੁਝ ਤੇਰਾ ਹੈ, ਮੈਂ ਤਾਂ ਗਰੀਬ ਹਾਂ, ਮੈਂ ਤੇ ਆ ਜਿਹੜਾ ਸਰੀਰ ਚੱਕੀ ਫਿਰਦਾ ਇਹ ਵੀ ਤੇਰਾ ਹੀ ਹੈ, ਮੇਰਾ ਤੇ ਇਹ ਸਰੀਰ ਵੀ ਨਹੀਂ। ਪਰ ਇਨਸਾਨ ਜਦੋਂ ਇਨਸਾਨੀਅਤ ਕਮਾਉਂਦਾ ਹੈ, ਫਿਰ ਉਹ ਪਰਮਾਤਮਾ ਜਿਹੜਾ ਵੀ ਖੁਸ਼ ਹੁੰਦਾ ਹੈ। ਖੁਸ਼ ਤਾਂ ਹੁੰਦਾ ਹੈ ਜੀ, ਜਿਵੇਂ ਆਪਾਂ ਲਾ ਲਓ ਵੀ ਕਿਸੇ ਕੋਈ ਚੀਜ਼ ਬਣਾਈ, ਕਈ ਲੋਕ ਪਤਾ ਕਹਿੰਦੇ, ਕਈ ਕਹਿੰਦੇ ਸਾਡੇ ਅਸਲ ਵਿੱਚ ਮੈਂ ਅਸਲ ਵਿੱਚ ਮੈਂ ਮਾਫੀ ਚਾਹਣਾ, ਗਰਮੀ ਬਹੁਤ ਹੈ, ਗੱਡੀ ਦੇ ਵਿੱਚ ਬੈਠੀ ਦਾ ਤੇ ਫੋਨ ਦਾ ਟੈਂਪਰੇਚਰ ਹਾਈ ਹੋ ਜਾਂਦਾ ਹੈ ਗਰਮੀ ਕਰਕੇ, ਇਸ ਕਰਕੇ ਪ੍ਰੋਬਲਮ ਆਉਂਦੀ ਹੈ। ਤੇ ਜਦੋਂ ਜਦੋਂ ਅਸੀਂ ਕਿਸੇ ਕਮਰੇ 'ਚ ਬੈਠ ਕੇ, ਅੰਦਰ ਬੈਠ ਕੇ ਕਰਦੇ ਹਾਂ ਤੇ ਉਦੋਂ ਥੋੜਾ ਜਿਹਾ ਰਿਸਪੌਂਸ ਘੱਟ ਮਿਲਦਾ ਹੈ। ਇਹ ਚੀਜ਼ ਅਸੀਂ ਨੋਟ ਕੀਤੀ ਹੈ ਤੇ ਤਾਂ ਅਸੀਂ ਫਿਰ ਕੋਸ਼ਿਸ਼ ਕਰੀਦਾ ਵੀ ਗੱਡੀ ਦੇ ਵਿੱਚ ਹੀ ਕੀਤਾ ਜਾਵੇ। ਜੇ ਮੈਂ ਕਹਿ ਰਿਹਾ ਸਾਂ ਵੀ ਆਓ ਰਲ ਮਿਲ ਕੇ ਗੱਲਾਂ ਬਾਤਾਂ ਕਰੀਏ, ਹੋਇਆ ਕੀ ਤੁਹਾਡੇ ਨਾਲ ਵਿਚਾਰ ਆਪਾਂ ਛੇਤੀ ਸਾਂਝੀ ਕਰਦੇ ਹਾਂ। ਇੱਕ ਨਾ ਰੇਹੜੀ ਵਾਲਾ ਸੀ ਵੀਰ, ਤੇ ਉਹ ਫਰੂਟ ਦਾ ਕੰਮ ਕਰਦਾ ਸੀ। ਫਰੂਟ ਦਾ ਕੰਮ ਉਹਨੇ ਕਰਨਾ ਵੀ ਆਪਣੀ ਕਮਾਈ ਕਰਨੀ ਤੇ ਕਹਿ ਲਓ ਵੀ ਸ਼ਾਮ ਨੂੰ ਆਪਣੇ ਘਰੇ ਲੈ ਕੇ ਜਾਣਾ ਸਾਰਾ ਕੁਝ। ਇਹ ਉਦੋਂ ਵੱਡਾ ਵੀ ਭਗਤ ਕੋਈ ਨਹੀਂ ਹੁੰਦਾ ਜਿਹੜਾ ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ ਸੋਚਦਾ ਹੈ। ਅਸਲ ਵਿੱਚ ਬਣਿਆ ਕੀ ਵੀ ਉਹ ਫਰੂਟ ਵਾਲਾ ਰੇਹੜੀ ਲਾ ਕੇ ਖੜਾ ਹੈ ਤੇ ਉਹ ਫਰੂਟਾਂ ਨੂੰ ਸਾਫ਼ ਕਰੀ ਜਾਂਦਾ, ਧੋਈ ਜਾਂਦਾ। ਤੇ ਇੱਕ ਗੱਡੀ ਉੱਥੇ ਆਣ ਕੇ ਰੁਕੀ, ਗੱਡੀ ਬਹੁਤ ਵੱਡੀ ਸੀ। ਤੇ ਉਹ ਗੱਡੀ ਵਾਲੇ ਨੇ ਕੀ ਕੀਤਾ, ਉਹਨੇ ਸ਼ੀਸ਼ਾ ਡਾਊਨ ਕੀਤਾ ਤੇ ਉਹਨੇ ਜਿਹੜਾ ਉਹ ਫਰੂਟ ਵਾਲਾ ਸੀ ਉਹਨੇ ਉਹਨੂੰ ਆਵਾਜ਼ ਦਿੱਤੀ ਵੀ ਭਾਈ ਗੱਲ ਸੁਣ ਮੇਰੀ। ਉਹ ਹੁਣ ਮੁੰਡਾ ਭੱਜਿਆ ਆ। ਜਦੋਂ ਭੱਜਿਆ ਆ, ਹੋਇਆ ਕੀ ਅਸਲ ਦੇ ਵਿੱਚ ਉਹ ਬੰਦੇ ਨੇ ਬਾਰੀ ਦਾ ਸ਼ੀਸ਼ਾ ਖੋਲਿਆ, ਦੋ ਹਜ਼ਾਰ ਦਾ ਨੋਟ ਇਸ ਵੇਲੇ ਕੰਮ ਕਰਦਾ ਸੀ, ਉਹਨੇ ਦੋ ਹਜ਼ਾਰ ਦਾ ਨੋਟ ਹੋਈ ਹੈ, ਪੜ੍ਹੀ ਸੀ ਮੈਂ। ਕਹਿੰਦੇ ਕਹਿੰਦੇ ਉਹਨੇ ਦੋ ਹਜ਼ਾਰ ਦਾ ਨੋਟ ਜਿਹੜਾ ਨਾ ਉਹਨੇ ਕੀ ਕੀਤਾ, ਉਹਨੇ ਫੜਾਤਾ ਰੇਹੜੀ ਵਾਲੇ ਨੂੰ ਵੀ ਆ ਚੱਕ ਦੋ ਹਜ਼ਾਰ ਦੇ ਵਧੀਆ ਵਧੀਆ ਫਰੂਟ ਮੈਨੂੰ ਲਿਆ ਦੇ, ਟੋਕਰੀ ਬਣਾ ਦੇ, ਪਰ ਫਰੂਟ ਜਿਹੜੇ ਲਿਆਵੀਂ ਵੀ ਉਹਨਾਂ 'ਚ ਕੋਈ ਕਮੀ ਨਾ ਹੋਵੇ, ਬਿਲਕੁਲ ਸਾਫ਼ ਹੋਣ। ਹੁਣ ਉਹਨੇ ਵਿਸ਼ਵਾਸ ਕੀਤਾ, ਦੋ ਹਜ਼ਾਰ ਰੁਪਈਆ ਫੜ ਲਿਆ ਉਹਨੇ ਰੇਹੜੀ ਵਾਲੇ ਨੇ, ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਵੀ ਫਰੂਟਾਂ ਦੀ ਵੀ ਮਹਿੰਗਾਈ ਬਹੁਤ ਹੈ। ਜਦੋਂ ਉਹਨੇ ਫੜ ਲਿਆ ਤੇ ਉਹ ਉਹ ਹੁਣ ਨਾ ਜਦੋਂ ਫਰੂਟ ਪਾਉਣ ਲੱਗਾ, ਜਦੋਂ ਫਰੂਟ ਪਾਉਣ ਲੱਗਾ ਉਹ ਕੀ ਕਰਦਾ ਪਿਆ ਸੀ, ਉਹ ਚੰਗੇ ਚੁਣ ਕੇ ਫਰੂਟ ਪਾਉਂਦਾ ਪਿਆ ਸੀ। ਤੇ ਉਹਦੇ ਕੋਲੇ ਨਾਲ ਇੱਕ ਬੰਦਾ ਸੀ, ਉਹਦਾ ਆਪਣਾ ਹੀ ਸੀ, ਉਹਨਾਂ ਨੇ ਹੀ ਸਾਨੂੰ ਗੱਲ ਸੁਣਾਈ ਸੀ ਉਹ ਬੰਦੇ ਨੇ। ਕਹਿੰਦੇ ਵੀ ਜਦੋਂ ਫਰੂਟ ਪਾਉਣ ਲੱਗਾ ਨਾ ਤੇ ਜੇ ਉਹ ਵਧੀਆ ਚੁਣ ਚੁਣ ਕੇ ਪਾਉਂਦਾ ਪਿਆ ਸੀ, ਤੇ ਜਿਹੜਾ ਉਹਦੇ ਕੋਲ ਖੜਾ ਬੰਦਾ, ਉਹ ਕਹਿੰਦਾ ਵੀ ਤੇਰੀ ਮੱਤ ਮਾਰੀ ਗਈ ਹੈ, ਵੀ ਤੂੰ ਆਹ ਜਿਹੜੇ ਮਾੜੇ ਮੋਟੇ ਖਰਾਬ ਨੇ ਪਾਸੇ ਕਿਉਂ ਕੱਢੀ ਜਾਂਦਾ? ਉਹ ਕਹਿੰਦਾ ਉਹਨੇ ਮੈਨੂੰ ਕਿਹਾ ਵੀ ਭਾਈ ਜਿੰਨੇ ਆਉਂਦੇ ਨੇ ਓਨੇ ਦੇਵੀਂ, ਪਰ ਚੀਜ਼ ਸਾਫ਼ ਦੇਵੀਂ। ਉਹ ਕਹਿੰਦਾ ਤੂੰ ਛੱਡ ਖੜਾ, ਟੋਕਰੀ ਬਣਾਉਣੀ ਉਹਨੇ ਕਿਹੜਾ ਵੇਖਣਾ ਆਣ ਕੇ, ਐਂ ਕਰ ਥੋੜੇ ਜਿਹੇ ਚੰਗੇ ਚੰਗੇ ਪਾ ਦੇ ਤੇ ਵਿਚਾਲੇ ਜਿਹਾ ਨਾ ਥੱਲੇ ਕਰਕੇ ਥੋੜੇ ਜਿਹੇ ਜਿਹੜੇ ਆ ਤੂੰ ਕੱਢਦਾ ਪਿਆ ਨਾ ਦਾਗੀ ਦੂਗੀ ਜੇ, ਤੂੰ ਐਂ ਕਰ ਥੋੜੇ ਜਿਹੇ ਇਹ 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 ਵੀ ਵਿੱਚ ਹੀ ਪਾ ਦੇ, ਇਹ ਵੀ ਚੱਲ ਜਾਣਗੇ। ਜਦੋਂ ਇਹ ਗੱਲਬਾਤ ਕੀਤੀ ਤੇ ਉਹ ਮੁੰਡਾ ਹੱਸ ਪਿਆ ਅੱਗੋਂ। ਉਹ ਕਹਿੰਦਾ ਜਾ ਨਹੀਂ ਪਾ ਨਹੀਂ ਸੋਚ, ਮੇਰਾ ਬੁਰਾ ਸੋਚਿਆ। ਕਹਿੰਦਾ ਮੈਂ ਤੇਰਾ ਬੁਰਾ ਸੋਚਿਆ ਯਾਰ, ਮੈਂ ਕੀ ਬੁਰਾ ਸੋਚਿਆ? ਕਹਿੰਦਾ ਬੁਰਾ ਇਹ ਸੋਚਿਆ ਵੀ ਤੂੰ ਮੈਨੂੰ ਮਾੜੀ ਮੱਤ ਦਿੰਨਾ ਪਿਆ, ਬੁਰਾ ਮੇਰਾ ਤੂੰ ਇਹ ਸੋਚਿਆ ਵੀ ਤੂੰ ਮੈਨੂੰ ਮਾੜੀ ਮੱਤ ਦਿੰਨਾ ਪਿਆ। ਇਹ ਇਹ ਜੇ ਮੈਂ ਕੰਮ ਅੱਜ ਕਰਾਂਗਾ, ਇਹ ਸਾਰੀ ਜ਼ਿੰਦਗੀ ਮੇਰੇ ਆਹ ਜਿਹੜੇ ਦਿਮਾਗ ਹੈ ਨਾ ਇਹਦੇ ਵਿੱਚ ਇਹ ਭਰਿਆ ਜਾਵੇਗਾ, ਇਹ ਭਰਿਆ ਜਾਵੇਗਾ ਤੇ ਇਹਨੂੰ ਚੰਗੀਆਂ ਚੀਜ਼ਾਂ ਨਾਲ ਭਰੀਏ। ਕਹਿੰਦਾ ਵੀ ਜਦੋਂ ਉਹ ਬੰਦੇ ਹੁਣ ਵਿਸ਼ਵਾਸ ਕੀਤਾ, ਦੋ ਹਜ਼ਾਰ ਦਾ ਉਹਨੇ ਨੋਟ ਦਿੱਤਾ, ਉਹਨੇ ਇਹ ਨਹੀਂ ਪੁੱਛਿਆ ਵੀ ਕਿੰਨੇ ਦਾ ਕਿਲੋ ਹੈ ਜਾਂ ਕੀ ਹੈ ਜਾਂ ਕੀ, ਉਹਨੇ ਕਿਹਾ ਵੀ ਬਾਈ ਵੀ ਤੂੰ ਤੇਰੇ ਤੇ ਵਿਸ਼ਵਾਸ ਹੈ ਤੇ ਤੂੰ ਵਧੀਆ ਇੱਕ ਟੋਕਰੀ ਬਣਾ ਦੇ। ਕਹਿੰਦਾ ਉਹਨੇ ਵਿਸ਼ਵਾਸ ਕੀਤਾ। ਹੁਣ ਹਰ ਇੱਕ ਬੰਦੇ 'ਚ ਲੋਕ ਕਹਿੰਦੇ ਰੱਬ ਵਸਦਾ। ਕਹਿੰਦੇ ਉਹਨੇ ਵਿਸ਼ਵਾਸ ਕੀਤਾ ਤੇ ਉਹਨੇ ਵਿਸ਼ਵਾਸ ਕਰਕੇ ਮੇਰੇ ਤੇ ਵੀ ਜਿੰਨੇ ਕੁ ਆਉਂਦੇ ਨੇ ਓਨੇ ਕੁ ਦੇ ਦੇ। ਕਹਿੰਦੇ ਹੁਣ ਜਦੋਂ ਉਹਨੇ ਪੈਸੇ ਫੁੱਲ ਦਿੱਤੇ ਨੇ, ਚੰਗੀ ਚੀਜ਼ ਉਹਨੇ ਮੰਗੀ ਹੈ, ਉਹਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਪੈਸੇ ਦਿੱਤੇ ਨੇ, ਤੇ ਕਹਿੰਦਾ ਹੁਣ ਮੈਂ ਐਡਾ ਵੀ ਕਿਰਤ ਘਾਣੀ, ਪੈਸੇ ਵੀ ਫੁੱਲ ਮਿਲ ਗਏ, ਸਮਾਨ ਵੀ, ਕਹਿੰਦਾ ਹੁਣ ਮੈਂ ਐਡਾ ਵੀ ਕਿਰਤ ਘਾਣੀ ਵੀ ਉਹਦਾ ਵਿਸ਼ਵਾਸ ਤੋੜ ਦਿਆਂ। ਜਦੋਂ ਆਹ ਗੱਲ ਕੀਤੀ ਨਾ ਤੇ ਉਹ ਨਾਲ ਦਾ ਹੈਰਾਨ ਹੋ ਗਿਆ। ਕਹਿੰਦਾ ਯਾਰ ਆਹ ਆਹ ਜਿਹੜੀ ਹੁੰਦੀ ਇਹਨੂੰ ਕਹਿੰਦੇ ਇਮਾਨਦਾਰੀ, ਵੀ ਸਾਹਮਣੇ ਤੇ ਸਾਰੇ ਕਰ ਜਾਂਦੇ ਨੇ ਵੀ ਪਿੱਠ ਉਹ ਇਮਾਨਦਾਰੀ ਹੁੰਦਾ। ਜਿਵੇਂ ਮੈਂ ਅੱਗੇ ਕਹਿੰਦਾ ਹੁੰਦਾ ਵੀ ਜਿਹਨੂੰ ਵਜਾਉਣੀ ਆ ਗਈ ਨਾ, ਉਹ ਇਹ ਨਹੀਂ ਮਹਿਲਾਂ 'ਚ, ਉਹ ਝੁੱਗੀ 'ਚ ਵੀ ਵਜਾ ਦਿੰਦਾ, ਤੇ ਜਿਹਨੂੰ ਨਹੀਂ ਉਹਨੂੰ ਚਾਹੇ ਅਮਰੀਕਾ ਲੈ ਜਾਓ। ਇਸੇ ਤਰ੍ਹਾਂ ਹੀ ਆ, ਜਿਹਨੂੰ ਜਿਹੜਾ ਕੁਛ ਆ ਗਿਆ ਉਹ ਕਦੇ ਵੀ ਕਰ ਸਕਦਾ। ਤੇ ਉਹਨੇ ਇਮਾਨਦਾਰੀ ਵਿਖਾਈ। ਤੇ ਜਦੋਂ ਮੈਂ ਵੀ ਗੱਲਬਾਤ ਸੁਣੀ, ਉਹ ਕਹਿੰਦਾ ਜਦੋਂ ਇਹਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਪੈਸੇ ਪੂਰੇ ਦਿੱਤੇ ਨੇ ਤੇ ਮੈਂ ਹੁਣ ਜੇ ਸੌ ਦੋ ਸੌ ਰੁਪਈਆ ਕੱਢ ਲਾਂਗਾ ਤੇ ਵਿਸ਼ਵਾਸ ਟੁੱਟ ਗਿਆ, ਉਹਦੇ ਵਿੱਚ ਰੱਬ ਬੈਠਾ, ਤੇ ਫਿਰ ਅਸੀਂ ਕਹਿੰਦੇ ਆ ਵੀ ਸਾਡਾ ਬਣਦਾ ਕੁਛ ਨਹੀਂ। ਬਰਕਤ ਵੀ ਜ਼ਰੂਰੀ ਹੈ, ਚਾਹੇ ਥੋੜਾ ਹੀ ਹੋਵੇ। ਵੇਖੋ ਤੁਸੀਂ ਸਿਆਣੇ ਹੋ ਲੋਕ, ਬੰਦਾ ਕਰੋੜ ਰੁਪਈਆ ਵੀ ਕਮਾ ਲਿਆ ਵੇ ਨਾ, ਜੇ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਤੇ ਉਹ ਕਰੋੜ ਰੁਪਈਆ ਵੀ ਉਹਦਾ ਖਤਮ ਹੈ। ਚਾਹੇ ਥੋੜਾ ਹੀ ਕਮਾ ਲਵੇ, ਪਰ ਜੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੈ ਤੇ ਉਹ ਉਹ ਕਰੋੜਾਂ ਵਰਗਾ ਹੀ ਹੁੰਦਾ ਹੈ, ਕਿਉਂਕਿ ਜੀਵਨ ਦੁਬਾਰਾ ਨਹੀਂ ਨਾ ਮਿਲਣਾ, ਇੱਕ ਇੱਕ ਪਲ ਇੱਕ ਇੱਕ ਦਿਨ। ਤੇ ਜਿਹੜੇ ਰੱਬ ਤੇ ਸ਼ੱਕੋ ਕਰਦੇ ਮੇਰੇ ਨਾਲ ਹੀ ਨਹੀਂ, ਉਹ ਜੇ ਨਾਲ ਜਦੋਂ ਨਾ ਨਾ ਹੋਇਆ ਉਦਣ ਆਹ ਜਿਹੜਾ ਸਰੀਰ ਵੇਖ ਰਹੇ ਆ ਨਾ, ਜਦੋਂ ਉਹ ਨਾ ਨਾ ਹੋਇਆ ਇਹਨੇ ਡਿੱਗ ਪੈਣਾ, ਇਹਨੇ ਖੜਾ ਨਹੀਂ ਰਹਿਣਾ ਉਸ ਦਿਨ। ਪੁੱਤ ਵੀ ਖੜੇ ਹੋ ਜਾਂਦੇ ਨੇ, ਜਦੋਂ ਉਹ ਨਿਕਲ ਗਿਆ ਨਾ ਇਹਨੇ ਨਹੀਂ ਖੜਾ ਹੋਣਾ।
ਨਾਲ ਹੀ ਹੈ। ਉਹ ਤੇ ਆਪੋ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਹੈ। ਹੁਣ ਕਈ ਬੰਦੇ ਕਹਿੰਦੇ ਵੀ ਪਹਿਲਾਂ ਦੇ ਕਰਮ ਲਿਖੇ ਹੁੰਦੇ ਨੇ, ਥੋੜਾ ਬਹੁਤਾ ਹੁੰਦਾ ਵੀ ਹੋਵੇਗਾ, ਕਿਉਂਕਿ ਆਪਾਂ ਐਵੇਂ ਜਿਵੇਂ ਮਰਜ਼ੀ ਕੋਈ ਗੱਲਾਂ ਕਰੀ ਜਾਵੇ, ਜਦੋਂ ਆਪਾਂ ਉਹ ਕੁਦਰਤ ਨੂੰ ਸਮਝ ਨਹੀਂ ਸਕਦੇ, ਉਹ ਉਹ ਬੜਾ ਬਲਵਾਨ ਹੈ, ਉਹਨੂੰ ਸਮਝਣਾ ਕੋਈ ਸੌਖੀ ਗੱਲ ਹੈ? ਕੋਈ ਨਿੱਕੀ ਮੋਟੀ ਗੱਲ ਨੂੰ ਤੇ ਇਹ ਨਹੀਂ ਪਤਾ। ਲੈ ਹੁਣ ਤੁਸੀਂ ਕੋਈ ਕਮੈਂਟ ਕਰਕੇ ਦੱਸਿਓ ਵੀ ਸਾਡੇ ਦੇਸ਼ ਦੇ ਵਿੱਚ ਕੇਵਲ ਦੋ ਸੌ ਅਠਾਈ ਕਿ ਤੀਹ ਇੰਨੀਆਂ ਕੀ ਕੰਟਰੀਆਂ ਦੱਸੀਆਂ ਜਾਂਦੀਆਂ ਨੇ, ਕਿਸੇ ਨੇ ਇੱਕ ਸੌ ਸੱਤਰ ਕੁ ਦੱਸੀਆਂ ਵੀ ਜਿਹੜੀਆਂ ਸਾਡੀ ਹੋਂਦ ਦੇ ਵਿੱਚ ਨੇ, ਜਿਨ੍ਹਾਂ ਦੇ ਬਾਰੇ ਸਾਨੂੰ ਪਤਾ ਹੈ, ਇੰਨੀਆਂ ਕੰਟਰੀਆਂ ਨੇ। ਤੇ ਦੇਖੋ ਹੁਣ ਕੋਈ ਵੀ ਬੰਦਾ ਦੁਨੀਆ ਦੇ ਵਿੱਚ ਕਿਸੇ ਵੀ ਦੇਸ਼ ਦਾ ਇਹ ਹੱਥ ਖੜਾ ਕਰਕੇ ਨਹੀਂ ਦੱਸ ਸਕਦਾ ਵੀ ਭਾਈ ਵੀ ਇਹ ਨਹੀਂ ਕਹਿ ਸਕਦਾ ਵੀ ਮੈਂ ਸਾਰੀਆਂ ਕੰਟਰੀਆਂ ਵੇਖੀਆਂ ਨੇ, ਜਾਂ ਕੋਈ ਇਹ ਨਹੀਂ ਕਹਿ ਸਕਦਾ ਮੈਂ ਸਾਰਿਆਂ ਦੀ ਭਾਸ਼ਾ ਸੁਣੀ ਹੋਈ ਹੈ, ਨਹੀਂ ਕਹਿ ਸਕਦਾ। ਤੁਸੀਂ ਆਪਾਂ ਸਾਰੇ ਮੋਬਾਈਲ ਯੂਜ਼ ਕਰਦੇ ਆ, ਨੈਟ ਕੋਲ ਹੈ, ਇੱਥੋਂ ਤੱਕ ਆਪਾਂ ਉਹਨਾਂ ਦੀਆਂ ਫੋਟੋਆਂ ਵੀ ਨਹੀਂ ਵੇਖੀਆਂ ਹੋਣੀਆਂ। ਵੇਖੋ ਦੁਨੀਆ 'ਚ ਜੋ ਹੋ ਰਿਹਾ ਉਹ ਉਹਦੇ ਬਾਰੇ ਨਹੀਂ ਸਾਨੂੰ ਪਤਾ, ਤੇ ਉਹ ਪਰਮਾਤਮਾ ਤੇ ਕੁਦਰਤ ਨੂੰ ਅਸੀਂ ਕਿੱਥੋਂ ਸਮਝ ਸਕਦੇ ਹਾਂ? ਤੇ ਕੁਦਰਤ ਦਾ ਇਸ਼ਾਰਾ ਇਹੀ ਹੁੰਦਾ ਹੈ ਵੀ ਮਿਹਨਤ ਇੱਕ ਨਾ ਇੱਕ ਦਿਨ ਰੰਗ ਜ਼ਰੂਰ ਲਿਆਉਂਦੀ ਹੈ, ਕਿਉਂਕਿ ਸਰੀਰ ਵੀ ਸਵਸਥ ਰਹਿੰਦਾ ਤੇ ਚੱਲ ਜਿਹੜਾ ਜਿਵੇਂ ਕਹਿੰਦੇ ਖਾ ਦੂਰੀ ਤੇ ਖਾ ਚੂਰੀ। ਤੇ ਜੇ ਅਸੀਂ ਇੱਕ ਦੂਜੇ ਵੱਲ ਵੇਖਾਂਗੇ ਤੇ ਫਿਰ ਜਿਵੇਂ ਜੇ ਪ੍ਰਮਾਤਮਾ ਸਾਰਿਆਂ ਨੂੰ ਇੱਕੋ ਜਿਹਾ ਬਣਾ ਦਿੰਦਾ, ਅਮੀਰ ਬਣਾ ਦਿੰਦਾ ਸਾਰਿਆਂ ਨੂੰ, ਤੇ ਫਿਰ ਆ ਜਿਹੜੇ ਛੋਟੇ ਮੋਟੇ ਕੰਮ ਜਿਹੜੇ ਅੱਜ ਜਿਹਨਾਂ ਨੂੰ ਆਪਾਂ ਦਿਹਾੜੀਦਾਰ, ਇਹ ਕਿੰਨੇ ਕਰਨੇ ਸੀ? ਉਹ ਪਰਮਾਤਮਾ ਨੇ ਜੋ ਦਿੱਤਾ, ਜੋ ਦੇ ਰਿਹਾ, ਉਸੇ ਵਿੱਚ ਹੀ ਆਨੰਦ ਲੱਭੀਏ ਤੇ ਆਨੰਦ ਹੈ, ਨਹੀਂ ਤੇ ਇਹ ਜ਼ਿੰਦਗੀ ਦੇ ਵਿੱਚ ਇਨਸਾਨ ਸਾਰੀ ਉਮਰ ਹੀ ਜੇ ਉਹਦੇ ਆਨੰਦ, ਨਹੀਂ ਸਾਰੀ ਜ਼ਿੰਦਗੀ ਇਨਸਾਨ ਦੀ ਜ਼ਿੰਦਗੀ ਗੰਦ ਹੈ। ਪਰ ਇਹਦਾ ਮਤਲਬ ਇਹ ਨਹੀਂ ਵੀ ਦੁਨੀਆਦਾਰੀ ਛੱਡ ਦੇਣੀ ਹੈ, ਨਹੀਂ ਨਹੀਂ, ਪ੍ਰਮਾਤਮਾ ਅਕਾਲ ਪੁਰਖ ਤਾਂ ਇਹੀ ਹੈ ਵੀ ਭਾਈ ਵੀ ਆਪਣਾ ਕੰਮ ਕਾਰ ਕਰੋ, ਜੀਓ ਤੇ ਜੀਣ ਦਿਓ, ਸਭ ਦਾ ਭਲਾ ਮੰਗੀ ਚੱਲੋ, ਆਪੇ ਹੀ ਹੋ ਜਾਣਾ ਹੈ। ਨਹੀਂ ਤੇ ਆ ਹੁਣ ਆਪਾਂ ਵੇਖ ਲਓ, ਲੈ ਖਾਮ ਖਾਈ ਆ ਜਿਹੜੀਆਂ ਜੰਗਾਂ ਜੁੰਗਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ, ਉਹਨਾਂ ਨੇ ਉਹ ਦੇਸ਼ ਵਾਲਿਆਂ ਨੇ ਆਹ ਕਰਤਾ, ਦੇਸ਼ ਵਾਲਿਆਂ ਨੇ ਉਹ ਕਰਤਾ। ਇਹਦੇ ਵਿੱਚ ਆ ਜਿਹੜੀ ਪਿੱਛੇ ਯੂਕਰੇਨ ਦੀ ਜੰਗ ਹੋਈ ਸੀ, ਕਿਸੇ ਦਾ ਕੋਈ ਕੋਈ ਬਣਿਆ ਕੁਝ? ਵਿਗੜਿਆ ਹੀ ਹੈ ਸਾਰਾ ਕੁਝ। ਦੋ ਧਿਰਾਂ ਲੜ ਪੈਂਦੀਆਂ ਨੇ ਨਾ ਤੇ ਨੁਕਸਾਨ ਦੋਵਾਂ ਦਾ ਹੀ ਹੁੰਦਾ, ਕਿਉਂਕਿ ਫਿਰ ਪਿੱਛੇ ਹਟਣ ਨੂੰ ਬੰਦਾ ਤਿਆਰ ਨਹੀਂ ਹੁੰਦਾ। ਜੇ ਤੁਸੀਂ ਕਿਸੇ ਨਾਲ ਤੁਸੀਂ ਬੋਲ ਪਏ, ਤੁਹਾਨੂੰ ਕਿਸੇ ਨੇ ਚੈਲੰਜ ਕਰਤਾ ਵੀ ਐ ਕਰ ਦਿਆਂਗੇ, ਜੋ ਕਰ ਦਿਆਂਗੇ, ਫਿਰ ਬੰਦੇ ਨੂੰ ਜਿੰਨਾ ਚਿਰ ਉਹ ਉਹ ਪੂਰਾ ਨਹੀਂ, ਓਨਾ ਚਿਰ ਸਾਹ ਨਹੀਂ ਆਉਂਦਾ ਬੰਦੇ ਨੂੰ। ਤੇ ਬਰਬਾਦ ਕੌਣ? ਉਹ ਵੀ ਤੇ ਇਹ ਵੀ। ਤੇ ਫਸਦੇ ਕੌਣ ਨੇ? ਕੰਮ ਕਰਦੇ ਨੇ ਵੱਡੇ ਵੱਡੇ ਲੀਡਰ ਸ਼ੀਡਰ, ਤੇ ਫਸਦੇ ਕੌਣ ਨੇ? ਜਿਹੜੇ ਤੇਰੇ ਮੇਰੇ ਵਰਗੇ ਜਿਹੜੇ ਦੁਨੀਆ ਤੇ ਆਮ ਲੋਕ ਹੁੰਦੇ ਨੇ, ਉਹ ਭੁਗਤਦੇ ਨੇ। ਪਰ ਜੇ ਵੇਖਿਆ ਜਾਵੇ ਤੇ ਪ੍ਰਮਾਤਮਾ ਦੀ ਖੇਡ ਨੂੰ ਸਮਝਣਾ ਬਹੁਤ ਮੁਸ਼ਕਲ ਹੈ ਭਾਈ। ਅਸੀਂ ਤੇ ਜਿੰਨੀ ਕੁ ਸਾਡੀ ਸੋਚ ਹੈ, ਜਿੰਨਾ ਕੁ ਦਾਇਰਾ ਹੈ, ਇਹ ਇੰਨੀ ਕੁ ਆਪਾਂ ਘਰ ਆਪ ਸੋਚ ਲੈਨੇ ਆ, ਉਹਨੂੰ ਸਮਝਣਾ ਬਹੁਤ ਔਖਾ ਹੈ। ਅਸੀਂ ਇਸ ਚੱਕਰਾਂ 'ਚ ਨਾ ਪਈਏ, ਇਸ ਚੱਕਰ 'ਚ ਪਈਏ ਵੀ ਜੋ ਉਹ ਦੱਸ ਰਿਹਾ ਵੀ ਭਾਈ ਜਿਵੇਂ ਜਿਵੇਂ ਕਿਸੇ ਬੰਦੇ ਨੇ ਕੁਝ ਵੀ ਕਰਨਾ ਨਾ, ਕਿਸੇ ਨੇ ਲੱਕੜ ਦਾ, ਉਹਨੂੰ ਦੋ ਚਾਰ ਸਾਲ ਕੰਮ ਸਿੱਖਣਾ।
ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਜੇ ਇਨਸਾਨ ਬਣਨਾ ਚਾਹੀਏ ਤੇ ਇਨਸਾਨਾਂ ਦੀ ਸੰਗਤ ਕਰੀਏ ਤੇ ਥੋੜੇ ਸਮੇਂ ਬਾਅਦ ਇਨਸਾਨ ਜਿਹੜਾ ਇਨਸਾਨ ਤੋਂ ਦੇਵਤਾ ਵੀ ਬਣ ਜਾਂਦਾ ਹੈ। ਤੇ ਅੱਜ ਵਾਸਤੇ ਇੰਨਾ ਹੀ, ਲਾਈਵ ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ ਜਿਹੜੇ ਜੁੜੇ ਨੇ ਤੇ ਇਸੇ ਤਰ੍ਹਾਂ ਜੁੜਦੇ ਰਹੋ ਤਾਂ ਕਿ ਅਸੀਂ ਵੀ ਸੋ ਆਪਣੀਆਂ ਜਿਵੇਂ ਕਹਿ ਲਓ ਵੀ ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹੀਏ। ਤੇ ਇੱਕ ਮੈਂ ਜ਼ਰੂਰ ਕਹਿ ਕੇ ਜਾਣਾ ਹੈ ਜਿਹੜੇ ਵੇਖ ਰਹੇ ਹੋ ਸਾਰਿਆਂ ਨੂੰ ਵੀ ਅੱਜ ਆਪਣੀ ਅੱਠ ਵੱਜ ਕੇ ਤੇ ਵੀਹ ਮਿੰਟ ਤੇ ਰਾਤ ਨੂੰ ਅਸੀਂ ਰੋਜ਼ ਲੌਂਗ ਵੀਡੀਓ ਪਾਉਣੇ ਆ, ਪੰਜਾਬੀ ਪੰਜਾਬੀ ਸ਼ਾਰਟ ਘਰੇਲੂ ਲੌਂਗ ਵੀਡੀਓ, ਜਿਹਦੇ ਵਿੱਚ ਤੁਹਾਨੂੰ ਐਂਟਰਟੇਨਮੈਂਟ ਫੁੱਲ ਮਿਲੇਗਾ, ਨਾਲ ਕੁਝ ਨਾ ਕੁਝ ਮੈਸੇਜ ਵੀ ਮਿਲੇਗਾ। ਤੁਸੀਂ ਹੋਰ ਵੀ ਦੇਖਦੇ ਰਹਿੰਦੇ ਹੋ ਵੀਡੀਓ, ਤੇ ਕਿਰਪਾ ਕਰਕੇ ਅੱਜ ਰਾਤ ਨੂੰ ਟਾਈਮ ਕੱਢ ਕੇ ਇਹ ਉਹ ਵੀਡੀਓ ਜ਼ਰੂਰ ਵੇਖਣੀ ਹੈ ਜਿਹੜੀ ਅਸੀਂ ਲੌਂਗ ਦੇ ਵਿੱਚ ਅਪਲੋਡ ਕਰਾਂਗੇ। ਕਿਰਪਾ ਕਰਕੇ ਅੱਠ ਵੱਜ ਕੇ ਵੀਹ ਮਿੰਟ ਤੇ ਸਾਰਿਆਂ ਨੇ ਜ਼ਰੂਰ ਵੇਖ ਕਿਰਪਾਲਤਾ ਕਰਨੀ ਤੇ ਨਾਲੇ ਭਾਈ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ ਵੀ ਕਿਹੋ ਜੀ ਲੱਗੀ। ਤੇ ਜੇ ਸਾਡੇ ਤੋਂ ਕੋਈ ਭੁੱਲ ਹੋ ਜਾਂਦੀ ਹੈ, ਗਲਤੀ ਸ਼ਲਤੀ ਹੋ ਜਾਂਦੀ ਹੈ ਤੇ ਖਿਮਾ ਕਰ ਦਿਆ ਕਰੋ ਤੇ ਜਿਹੜੀ ਚੰਗੀ ਲੱਗੇ ਉਹ ਰੱਖ ਲਿਆ ਕਰੋ। ਸੁਣਨੀ ਸਭ ਦੀ ਹੈ, ਕਰਨੀ ਆਪਣੀ ਹੈ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਨਵੇਂ ਲਾਈਵ ਦੇ ਵਿੱਚ ਤੇ ਇਹ ਨਾ ਭੁੱਲਿਓ, ਰਾਤ ਨੂੰ ਅੱਠ ਵੱਜ ਕੇ ਵੀਹ ਮਿੰਟ ਤੇ ਵੀਡੀਓ ਅਪਲੋਡ ਹੋਵੇਗੀ। ਇੱਕ ਵਾਰ ਜ਼ਰੂਰ ਚੈਨਲ ਤੇ ਵਿਜ਼ਿਟ ਕਰਿਓ ਤੇ ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਓ। ਤੁਹਾਡਾ ਧੰਨਵਾਦ ਹੋਵੇਗਾ। ਵਾਹਿਗੁਰੂ ਤੁਹਾਨੂੰ ਸਾਰਿਆਂ ਕਰਨਾ ਚਾਹੁੰਦੇ ਹੋ, ਮਹਾਰਾਜ ਸਾਰਿਆਂ ਦਾ ਭਾਈ ਪ੍ਰਵਾਨ ਕਰਨ, ਸਾਰਿਆਂ ਨੂੰ ਆਪੋ ਆਪਣੀ ਲਾਈਫ ਦੇ ਵਿੱਚ ਖੁਸ਼ੀਆਂ ਬਖਸ਼ਿਸ਼ ਕਰਨ ਤੇ ਜਿਹੜੇ ਵੀ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਚੰਗੇ ਤੇ ਮਹਾਰਾਜ ਤੁਹਾਨੂੰ ਫਤਿਹ ਦਿਵਾਉਣ ਉਹਨਾਂ ਕੰਮਾਂ 'ਚ। ਇੰਨਾ ਹੀ ਲਾਈਵ ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ ਜੀ।